ਜਿਹੜੇ ਬਾਹਰ ਸ਼ਹਿਰ 'ਚ ਜਾ ਕੇ ਖਾਣਾ ਖਾਂਦੇ ਆ, ਭਟੂਰੇ ਖਾਣੇ ਆ, ਚਟਪਟੀਆਂ ਚੀਜ਼ਾਂ ਖਾਣੀਆਂ, ਟਿੱਕੀਆਂ ਖਾਣੀਆਂ, ਉਹ ਵੀਡੀਓ ਨੂੰ ਇਹਨੂੰ ਦੇਖੀ ਚੱਲਿਓ ਗੌਰ ਦੇ ਨਾਲ। ਬਾਹਰ ਲੋਕ ਜਿਹੜੇ ਬੈਠੇ ਆ ਉਹ ਕੀ ਕੀ ਕਰਦੇ ਆ ਸੜਕਾਂ 'ਤੇ। ਉਹਨਾਂ ਕੋਲੇ ਬਾਥਰੂਮ ਨਹੀਂ ਹੈ, ਉੱਥੇ ਬਾਥਰੂਮ ਜਾਣ ਨੂੰ ਟੋਇਲਟ ਨਹੀਂ ਹੈ, ਨਹਾਉਣ ਲਈ ਕੁਛ ਨਹੀਂ ਹੈ। ਸਿਰਫ ਸੜਕਾਂ ਦੇ ਕਿਨਾਰੇ ਜਿਹੜਾ ਪਾਣੀ ਵਗਦਾ ਏ, ਜਿਹੜਾ ਪਾਣੀ ਮਿਲ ਜਾਂਦਾ ਏ, ਉਹੀ ਯੂਜ਼ ਕਰਦੇ ਆ ਉਹ ਖਾਣਾ ਪਕਾਉਣ ਦੇ ਲਈ, ਤਰੀ ਬਣਾਉਣ ਦੇ ਲਈ, ਭਾਂਡੇ ਧੋਣ ਦੇ ਲਈ, ਸਭ ਚੀਜ਼ਾਂ ਲਈ। ਔਰ ਇੱਥੋਂ ਤੱਕ ਕਿ ਕੁਝ ਲੋਕ ਉਹਨੂੰ ਜੂਠਾ ਕਰਦੇ ਆ। ਦੇਖੋ, ਥੁੱਕ ਲਾਉਂਦੇ ਆ ਆਪਦੇ ਮੂੰਹ ਦਾ, ਠੀਕ ਆ, ਪਤਾ ਨਹੀਂ ਕਿੰਨੀਆਂ ਗੰਦੀਆਂ ਚੀਜ਼ਾਂ ਕਰਦੇ ਆ ਹੋਰ। ਔਰ ਕਈ ਲੋਕ ਥੁੱਕ ਥੁੱਕ ਕੇ ਜਿਹੜੇ ਰੋਟੀਆਂ ਬਣਾਉਂਦੇ ਆ, ਨਾਨ ਬਣਾਉਂਦੇ ਆ, ਤੰਦੂਰੀ ਰੋਟੀ ਬਣਾਉਂਦੇ ਆ, ਥੁੱਕ ਥੁੱਕ ਕੇ ਉਹ ਬਣਾਉਂਦੇ ਆ। ਔਰ ਜਦੋਂ ਫੜੇ ਜਾਂਦੇ ਆ ਫਿਰ ਮਾਫੀਆਂ ਮੰਗਦੇ ਆ ਕਿ ਹਾਂਜੀ ਸਾਡੇ ਤੋਂ ਹੋ ਗਈ ਜੀ ਗਲਤੀ, ਫਲਾਨਾ ਢਿਮਕਾਨਾ।
ਜਿਹੜਾ ਹੈਗਾ ਇਹ ਨਾਨ ਦੇ ਉੱਤੇ।
ਪਰ ਇਹ ਚੀਜ਼ਾਂ ਕਰਦੇ ਕਿਉਂ ਆ? ਇਹਨਾਂ ਨੂੰ ਜੂਠਾ ਕਰਨਾ ਚੀਜ਼ਾਂ ਨੂੰ ਕਿਉਂ ਚੰਗਾ ਲੱਗਦਾ, ਕਿਉਂ ਜੂਠਾ ਕਰਦੇ ਆ? ਠੀਕ ਆ, ਮੈਂ ਕਿਸੇ ਖਾਸ ਲੋਕਾਂ ਨੂੰ ਨਹੀਂ ਕਹਿ ਰਿਹਾ ਗਾ, ਬਹੁਤ ਲੋਕ ਆ ਜਿਹੜੇ ਸ਼ਹਿਰੀ ਜਿਹੜਾ ਖਾਣਾ ਹੁੰਦਾ ਹੱਟੀਆਂ ਭੱਠੀਆਂ ਵਾਲਾ, ਰੇਹੜੀਆਂ ਵਾਲਾ, ਉਹਨਾਂ 'ਤੇ ਜ਼ਿਆਦਾਤਰ ਗੰਦ ਹੀ ਪਰੋਸਿਆ ਜਾਂਦਾ ਗਾ। ਔਰ ਇੰਨੀ ਵੱਡੀ ਕੁਆਂਟਿਟੀ ਦੇ ਵਿੱਚ ਖਾਣਾ ਰੋਜ਼ ਬਣਾਉਣਾ ਉਹਨਾਂ ਲਈ ਉਹ ਕੰਮ ਆ। ਕਹਿੰਦੇ ਹੁੰਦੇ ਆ ਹਲਵਾਈ ਆਪਦਾ ਖਾਣਾ ਕਦੇ ਖਾਂਦਾ ਨਹੀਂ, ਉਹਨਾਂ ਨੂੰ ਪਤਾ ਹੁੰਦਾ ਕਿਵੇਂ ਬਣਿਆ ਗਾ। ਇਹ ਤੁਹਾਡੇ ਸਾਹਮਣੇ ਆ। ਇਸ ਤੋਂ ਚੰਗਾ ਵੀਰ ਮੇਰੋ ਘਰੇ ਜਿਹੜੀ ਰੋਟੀ ਬਣਦੀ ਆ, ਮਾਂ ਬਣਾਉਂਦੀ ਆ, ਤੁਹਾਡੀ ਪਤਨੀ ਬਣਾਉਂਦੀ ਆ, ਤੁਹਾਡੀ ਭੈਣ ਬਣਾਉਂਦੀ ਆ, ਉਹ ਚੀਜ਼ਾਂ ਹੀ ਖਾਓ, ਉਹੀ ਤੁਹਾਡੇ ਲਈ ਸਿਹਤਮੰਦ ਆ। ਬਾਹਰੋਂ ਤੁਸੀਂ ਕੁਛ ਖਾਓਗੇ, ਲੋਕਾਂ ਦੇ ਜਰਮਸ, ਲੋਕਾਂ ਦੀ ਗੰਦਗੀ, ਨਾਲੀਆਂ ਦਾ ਪਾਣੀ, ਇਹੋ ਜਿਹੀਆਂ ਚੀਜ਼ਾਂ ਹੀ ਤੁਹਾਡੇ ਢਿੱਡ ਦੇ ਵਿੱਚ ਪੈਣਗੀਆਂ, ਫਿਰ ਬਿਮਾਰ ਹੋਵੋਗੇ, ਫਿਰ ਡਾਕਟਰ ਦੇ ਜਾਓਗੇ। ਇਹ ਚੀਜ਼ਾਂ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਬਾਹਰ ਜਾ ਕੇ ਕੁਲਚੇ, ਬਰਗਰ, ਟਿੱਕੀਆਂ, ਭਟੂਰੇ ਨਾ ਨਾਨ ਖਾਣੇ ਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਸ਼ੇਅਰ ਕਰਕੇ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.